ਕਿੰਨੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਾਲਾਤ ਨਿਗਰ ਗਏ ਨੇ, ਕਿੰਨੇ ਥੱਲੇ ਚਲੇ ਗਏ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਡਿਫੈਂਡ ਕਰਨ ਦੇ ਲਈ ਬੰਦਾ ਬਿਠਾ ਲਿਆ ਜਾ ਰਿਹਾ ਜੀ ਸੁੱਚਾ ਸਿੰਘ ਲੰਗਾਹ। ਕਿਆ ਕਮਾਲ ਦਾ ਬੰਦਾ ਬਲ, ਜਿਹਦਾ ਇਤਿਹਾਸ ਦੇ ਵਿੱਚ ਕੋਈ ਹੁਣ ਮਤਲਬ ਮੈਂ ਇੱਥੇ ਬੋਲ ਕੇ ਦੱਸ ਨਹੀਂ ਸਕਦਾ ਵੀ ਕੀ ਪਰਸਨੈਲਿਟੀ ਹੈ। ਸੋ ਮੈਂ ਗੱਲ ਪੂਰੀ ਕਰਦਾ ਇੱਕ ਮਿੰਟ। ਸੋ ਜਿਹੜੀ ਇਹ ਗੱਲ ਹੈ ਸਾਰੀ ਇਹ ਹੋ ਰਹੀ ਆ, ਇਹਦੇ ਵਿੱਚ ਜਿਹੜਾ ਐਲਾਨ ਆ ਸਾਡਾ ਅੱਗੇ ਉਹ ਇਹ ਆ ਕਿ ਜਿਹੜੇ ਗਿਆਰਾਂ ਮੈਂਬਰਾਂ ਨੇ ਇਹ ਫੈਸਲਾ ਕੀਤਾ ਸੀ ਜਥੇਦਾਰ ਸਾਹਿਬਾਨਾਂ ਨੂੰ ਆਪਣੇ ਆਪ ਹੀ ਲਾਹੁਣ ਦਾ ਤੇ ਫਿਰ ਆਪਣੇ ਆਪ ਹੀ ਥੋਪਣ ਦਾ, ਉਹਨਾਂ ਦਾ ਪਬਲਿਕ ਦੇ ਵਿੱਚ ਵਿਰੋਧ ਹੋਏ। ਅਸੀਂ ਕਿਸੇ ਦਾ ਘਰ ਨਹੀਂ ਘੇਰਨਾ। ਮੈਂ ਆਪਣਾ ਨਿੱਜੀ ਤੌਰ ਤੇ ਦਲ ਖਾਲਸਾ ਦਾ ਨਜ਼ਰੀਆ ਦੱਸ ਰਿਹਾ, ਕੋਈ ਹੋਰ ਕਰਦਾ ਹੈ ਤੇ ਮੈਂ ਉਹਦੇ ਵਿਰੋਧ 'ਚ ਨਹੀਂਗਾ। ਕੋਈ ਇਹ ਨਾ ਲੈ ਜੇ ਕਿ ਜੇ ਕੋਈ ਕਰਨ ਜਾ ਰਿਹਾ ਤੇ ਮੈਂ ਸ਼ਾਇਦ ਉਹਦਾ ਵਿਰੋਧੀ ਹੋ ਗਿਆ। ਸਾਡਾ ਇਹ ਨਜ਼ਰੀਆ ਆ ਕਿ ਘਰ ਬੰਦੇ ਦੀ ਪ੍ਰਾਈਵੇਟ ਪਲੇਸ ਆ, ਉੱਥੇ ਉਹਦੇ ਪਰਿਵਾਰਕ ਮੈਂਬਰ ਨੇ, ਧੀਆਂ ਭੈਣਾਂ ਵੀ ਹੋਣਗੀਆਂ, ਸਾਰਾ ਕੁਝ ਹੋਏਗਾ। ਅਸੀਂ ਕਿਸੇ ਦੇ ਘਰ ਨਹੀਂ ਜਾਣਾ। ਅਸੀਂ ਉਦਣ ਵੀ ਕਿਸੇ ਦੇ ਘਰ ਨਹੀਂ ਗਏ ਜਿੱਦਣ ਭਾਈ ਨਰੈਣ ਸਿੰਘ ਚੌੜੇ ਦੀ ਪੱਗ ਲਾਹੀ। ਉਸ ਬੰਦੇ ਨੂੰ ਵੀ ਅਸੀਂ ਇਹੋ ਕਿਹਾ ਵੀ ਤੇਰਾ ਪਬਲਿਕ ਦੇ ਵਿੱਚ ਅਸੀਂ ਵੜਨਾ ਬੰਦ ਕਰਾਂਗੇ। ਉਹ ਠੀਕ ਹੈ, ਉਹਨਾਂ ਦਾ ਫੈਸਲਾ ਇਸ ਟਾਈਮ ਅਕਾਲ ਤਖਤ ਸਾਹਿਬ ਤੇ ਪਿਆ ਆ, ਇਸ ਕਰਕੇ ਅਸੀਂ ਉਸ ਨੂੰ ਅਜੇ ਅੱਗੇ ਪਰਸਿਊ ਨਹੀਂ ਕਰਦੇ ਪਏ। ਸੋ ਪਰ ਇਸ ਵਾਰ ਵੀ ਇਹ ਜਿਹੜੇ ਗਿਆਰਾਂ ਮੈਂਬਰ ਨੇ, ਇਹਨਾਂ ਨੂੰ ਪਬਲਿਕ ਦੇ ਵਿੱਚ ਜਵਾਬਦੇਹ ਬਣਾਇਆ ਜਾਏਗਾ। ਜਿੱਦਣ ਇਹ ਕਿਤੇ ਸਾਨੂੰ ਪਬਲਿਕ ਦੇ ਵਿੱਚ ਟੱਕਰੇ ਤੇ ਇਹਨਾਂ ਦੇ ਗੁੱਟ ਫੜ ਕੇ ਇਹਨਾਂ ਨੂੰ ਪੁੱਛਿਆ ਜਾਏਗਾ ਕਿ ਤੁਸੀਂ ਇਹ ਕੰਮ ਇਦਾਂ ਦੇ ਕਿਉਂ ਕੀਤੇ। ਔਰ ਅਸੀਂ ਪੰਥ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਪੰਥ ਨਾਲ ਗੱਦਾਰੀਆਂ ਕੀਤੀਆਂ ਤੇ ਹੁਣ ਤੇ ਸਾਰੀਆਂ ਹੱਦਾਂ ਟੱਪ ਗਏ ਨੇ। ਇਹ ਜਿੱਥੇ ਵੀ ਤੁਹਾਨੂੰ ਟੱਕਰਨ ਪਬਲਿਕ ਦੇ ਵਿੱਚ, ਇਹਨਾਂ ਨੂੰ ਸਵਾਲ ਕੀਤੇ ਜਾਣ। ਔਰ ਉੱਥੇ ਹੀ ਇੱਕ ਬੜੇ ਆਦਰ ਸਤਿਕਾਰ ਦੇ ਨਾਲ ਉਹਨਾਂ ਨੂੰ ਅਸੀਂ ਉਸ ਤਰੀਕੇ ਨਾਲ ਗੁੱਟ ਨਹੀਂ ਫੜਦੇ, ਪਰ ਜਥੇਦਾਰ ਸਾਹਿਬਾਨ ਜਿਹੜੇ ਲੱਗੇ ਨੇ ਉਹਨਾਂ ਦੇ ਇਸ਼ਾਰਿਆਂ ਤੇ ਸਵਾਲ ਤੇ ਕਿਤੇ ਨਾ ਕਿਤੇ ਪਬਲਿਕ 'ਚ ਉਹਨਾਂ ਨੂੰ ਵੀ ਹੋਣ, ਪਰ ਅਸੀਂ ਬੜੀ ਇੱਜ਼ਤ ਦੇ ਨਾਲ ਕਰਾਂਗੇ, ਸਿਰਫ ਇਸ ਕਰਕੇ ਕਿ ਜਥੇਦਾਰ ਸਾਹਿਬਾਨਾਂ ਦੀ ਪੋਸਟ ਬੜੀ ਇੱਜ਼ਤਦਾਰ ਆ। ਪਰ ਉਹਨਾਂ ਨੂੰ ਸੋਚਣਾ ਚਾਹੀਦਾ ਸੀ, ਜਥੇਦਾਰ ਗੜਗੱਜ ਸਾਹਿਬ ਜੀ ਨੂੰ ਵੀ ਹੋਣਾ, ਵੀ ਉਹ ਕਿਸ ਤਰੀਕੇ ਦੇ ਨਾਲ ਲੱਗਣ ਜਾ ਰਹੇ ਨੇ। ਜਦੋਂ ਕੌਮ ਤੁਹਾਨੂੰ ਪ੍ਰਵਾਨ ਹੀ ਨਹੀਂ ਕਰ ਰਹੀ ਤੇ ਤੁਸੀਂ ਕੌਮ ਦੇ ਕਿਹੜੇ ਜਥੇਦਾਰ, ਕਿਹੜੀ ਕੌਮ ਦੇ ਜਥੇਦਾਰ ਲੱਗਣ ਜਾ ਰਹੇ ਹੋ? ਸੋ ਆਪਣੇ ਆਪ ਹੀ ਕਮਰੇ 'ਚ ਜਥੇਦਾਰ ਲਾ ਕੇ ਆ ਜਾਣਾ ਤੇ ਫਿਰ ਕੌਮ ਨੂੰ ਕਹਿਣਾ ਜੀ ਮੇਰੇ ਤੇ ਵਿਸ਼ਵਾਸ ਕਰੋ, ਇੱਦਾਂ ਕੌਮ ਵਿਸ਼ਵਾਸ ਨਹੀਂ ਕਰਦੀ। ਸੋ ਸਾਨੂੰ ਇੱਕ ਸਮੂਹਕ ਰੂਪ ਦੇ ਵਿੱਚ ਕੌਮ ਨੂੰ ਇਹ ਅਪੀਲ ਆ ਸਾਡੀ ਵੀ ਇਸ ਜਿਹੇ ਫੈਸਲਿਆਂ ਦਾ ਹੁਣ ਅੰਤ ਸਾਨੂੰ ਕਰਨਾ ਪਏਗਾ, ਕਿਸੇ ਨਾ ਕਿਸੇ ਦਿਨ ਫੈਸਲਾ ਲੈਣਾ ਪਏਗਾ। ਸੋ ਸਾਡਾ ਫੈਸਲਾ ਸਾਫ਼ ਹੈ ਕਿ ਪਹਿਲਾਂ ਸਭ ਤੋਂ ਇਹਨਾਂ ਗਿਆਰਾਂ ਦੇ ਗਿਆਰਾਂ ਹੀ ਕਮੇਟੀ ਮੈਂਬਰ ਜਿਹੜੇ ਨੇ, ਇਹਨਾਂ ਨੂੰ ਜਵਾਬਦੇਹੀ ਬਣਾਈ ਜਾਏਗੀ, ਇਹਨਾਂ ਦਾ ਪਬਲਿਕ ਦੇ ਵਿੱਚ ਬਾਈਕਾਟ ਹੋਏਗਾ, ਇਹਨਾਂ ਨੂੰ ਪਬਲਿਕ ਦੇ ਵਿੱਚ ਖਿਲਾਰ ਕੇ ਜਵਾਬਦੇਹੀ ਇਹਨਾਂ ਕੋਲ ਮੰਗੀ ਜਾਏਗੀ। ਔਰ ਦੂਸਰੇ ਚੀਜ਼ ਤੇ ਸਾਨੂੰ ਰੰਜ ਹੈ ਜਿਸ ਚੀਜ਼ ਦਾ, ਉਹ ਇਹ ਆ ਕਿ ਜਿਹੜੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂ ਅਕਾਲੀ ਦਲ ਦੇ ਅਸਤੀਫੇ ਦੇ ਦੇ ਕੇ ਲੋਕ ਬਾਹਰ ਆ ਰਹੇ ਨੇ, ਉਹ ਆਪਣੇ ਆਪ ਨੂੰ ਬਰੀ ਨਾ ਸਮਝਣ। ਦੁਨੀਆ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਵੀ ਨਹੀਂ ਜੀ, ਵੇਖੋ ਜੀ, ਉਹਨੇ ਤੇ ਰੋਸ ਵਜੋਂ ਅਸਤੀਫਾ ਦੇ ਦਿੱਤਾ। ਗੱਲ ਇਕੱਲੀ ਅਸਤੀਫੇ ਤੇ ਨਹੀਂ ਰੁਕਣੀ। ਅਸਤੀਫੇ ਤੇ ਗੱਲ ਤਾਂ ਰੁਕ ਸਕਦੀ ਹੈ ਜੇ ਇੱਕ ਦੋ ਪਰਸਨੈਲਿਟੀ ਕਲੈਸ਼ ਹੋਵੇ, ਵੀ ਤੁਹਾਡੇ ਡਿਸੀਜਨਸ ਦੇ ਨਾਲ ਜਾਂ ਅਕਾਲੀ ਦਲ ਦੇ ਡਿਸੀਜਨਸ ਦੇ ਨਾਲ ਜਾਂ ਸ਼੍ਰੋਮਣੀ ਕਮੇਟੀ ਦੇ ਫੈਸਲਿਆਂ ਦੇ ਨਾਲ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਨੁਕਸਾਨ ਪਹੁੰਚ ਰਿਹਾ ਹੈ, ਤੇ ਫਿਰ ਤਾਂ ਤੁਸੀਂ ਕਹਿ ਦਿੱਤਾ ਵੀ ਚਲੋ ਅਸੀਂ ਆ ਗਏ। ਇੱਥੇ ਕੌਮ ਦਾ ਮਸਲਾ ਹੈ, ਇੱਥੇ ਸਾਡੀਆਂ ਧਾਰਮਿਕ ਸੰਸਥਾਵਾਂ ਦਾ ਮਸਲਾ ਹੈ, ਇੱਥੇ ਸਾਡੇ ਪਵਿੱਤਰ ਇੰਸਟੀਟਿਊਸ਼ਨਸ ਦਾ ਮਸਲਾ ਹੈ। ਉਹਨਾਂ ਨੂੰ ਢਾਹ ਲੱਗ ਰਹੀ ਆ, ਔਰ ਉਹਨਾਂ ਨੂੰ ਜਦੋਂ ਢਾਹ ਲੱਗ ਰਹੀ ਹੋਵੇ ਤੇ ਬੰਦੇ ਸਿਰਫ ਅਸਤੀਫਾ ਪੋਲੇ ਜਿਹੇ ਹੱਥ ਨਾਲ ਲਿਖ ਕੇ ਤੇ ਆ ਜਾਣ ਤੇ ਕਹਿ ਦੇਣ ਜੀ ਅਸੀਂ ਫਾਰਗ ਹੋ ਗਏ, ਇਹ ਨਹੀਂ ਹੋਣਾ।